ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਦਰਬਾਰ ਸਾਹਿਬ ਦੀ, ਜਿਹੜਾ ਦੁਬਈ ਦੇ ਵਿੱਚ ਬਣਿਆ ਐ, ਲਾਈਕ ਗੁਰਦੁਆਰਾ ਦੁਬਈ ਦੇ ਵਿੱਚ ਫੁੱਲੀ ਨਿਊ ਬਣਿਆ ਐ ਤੇ ਅੱਜ ਗੱਲ ਕਰਾਂਗੇ ਉਹਦੇ ਬਾਰੇ ਵਿੱਚ। ਇਹ ਗੁਰਦੁਆਰਾ ਕਿੰਨਾ ਅਹਿਮ ਹੈ, ਕਿੰਨਾ ਇੰਪੋਰਟੈਂਟ ਹੈ। ਇੱਥੇ ਭਾਈਚਾਰੇ ਦੀ ਅਹਿਮ ਮਿਸਾਲ ਹੈ ਗੁਰਦੁਆਰਾ। ਇੱਥੇ ਕੀ ਲਾਈਕ ਕਿੰਜ ਦਾ ਦਿਖਦਾ ਹੈ, ਹਜੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਕਾਫੀ ਇੰਟਰਸਟਿੰਗ ਵੀਡੀਓ ਹੈ ਤੇ I'm really excited ਕਿ ਕਿਸ ਤਰ੍ਹਾਂ ਦਾ ਗੁਰਦੁਆਰਾ ਜਿਹੜਾ ਹੈ ਦੁਬਈ ਦੇ ਵਿੱਚ ਬਣਿਆ ਹੈ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਤੇ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ, ਆਦਾਬ। ਇਸ ਵਕਤ ਮੈਂ guru nanak darbar dubai ਵਿੱਚ ਮੌਜੂਦ ਹਾਂ। ਇਹ ਗੁਰਦੁਆਰਾ ਦੁਬਈ ਦੇ ਨਖਲਿਸਤਾਨ ਵਿੱਚ, ਖੂਬਸੂਰਤ ਨਖਲਿਸਤਾਨ ਵਿੱਚ ਇੱਕ ਭਾਈਚਾਰੇ ਦੀ ਉਮਦਾ ਤੇ ਵਧੀਆ ਮਿਸਾਲ ਹੈ। ਆਓ ਇਹਦੇ ਰਲ ਮਿਲ ਕੇ ਦਰਸ਼ਨ ਕਰਦੇ ਹਾਂ।
ਇਹ ਗੁਰਦੁਆਰਾ ਦੁਬਈ ਦੇ ਖੂਬਸੂਰਤ ਨਖਲਿਸਤਾਨ ਵਿੱਚ ਧਾਰਮਿਕ ਭਾਈਚਾਰੇ ਦੀ ਉਮਦਾ ਮਿਸਾਲ ਹੈ। ਮੁਸਲਮਾਨ ਰਿਆਸਤ ਵੱਲੋਂ ਇੱਥੇ ਵਸਣ ਵਾਲੀ ਸਿੱਖ ਸੰਗਤ ਲਈ ਸਾਂਝੇ ਸ਼ਹਿਰੀ ਹੋਣ ਦੀ ਸੋਹਣੀ ਮਿਸਾਲ ਹੈ। ਦੁਬਈ UAE 'ਚ ਵਸਣ ਵਾਲੀ ਸਿੱਖ ਆਬਾਦੀ ਲਈ ਵਿਆਹ, ਸ਼ਾਦੀ, ਧਰਮ ਦੇ ਤਿਉਹਾਰ ਮਨਾਉਣ ਦੀ ਕੋਈ ਸਾਂਝੀ ਥਾਂ ਨਹੀਂ ਸੀ। ਬਰ ਦੁਬਈ ਦੇ ਮੰਦਰ ਅਤੇ ਲੋਕਾਂ ਦੇ ਘਰ ਸਿੱਖ ਆਪਣੀਆਂ ਰਸਮਾਂ ਲਈ ਵਰਤਣ ਕਰਦੇ ਸਨ।
جد سکھاں دی گنتی ودھن لگ پئی تاں 27-28 ਸਾਲ پہلاں اک گردوارے دی اساری لئی منگ کیتی جان لگ پئی۔ ایس منگ نوں ਵੇਖਦਿਆਂ ਹੋਇਆਂ ਸ਼ੇਖ ਮੁਹੰਮਦ ਬਿਨ ਰਾਸ਼ਦ ਅਲ ਮਖਤੂਮ ਨੇ ਸਿੱਖ ਕਮਿਊਨਿਟੀ ਨੂੰ ਫ੍ਰੀ ਜ਼ਮੀਨ ਦੇ ਦਿੱਤੀ، ਜਿੱਥੇ ਅੱਜ ਗੁਰੂ ਨਾਨਕ ਦਰਬਾਰ ਬਣ ਚੁੱਕਿਆ ਹੈ। 2010 ਵਿੱਚ ਇਸ ਦੀ ਉਸਾਰੀ ਦਾ ਕੰਮ ਸ਼ੁਰੂ ਹੋਇਆ। ਗੁਰਦੁਆਰਾ ਟ੍ਰੈਡੀਸ਼ਨਲ ਅਤੇ ਨਵੀਂ ਤਾਮੀਰ ਦਾ ਇੱਕ ਨਮੂਨਾ ਹੈ। ਅੱਖਾਂ ਖੁਦ ਬਖੁਦ ਇਸ ਗੁਰੂ ਨਾਨਕ ਦਰਬਾਰ ਨੂੰ ਵੇਖਣ ਲਈ ਖਲੋ ਜਾਂਦੀਆਂ ਨੇ। ਸਾਰੇ ਗੁਰਦੁਆਰੇ ਦੇ ਦਰਸ਼ਨ ਕਰਕੇ ਬੜਾ ਸੋਹਣਾ ਲੱਗਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ। ਇੱਥੇ ਜੀ ਇਹ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਇਹ ਰੱਖਿਆ ਗਿਆ ਹੈ। ਦੁਬਈ ਦੇ ਵਿੱਚ ਬਣਨ ਵਾਲਾ ਇੱਕ ਨਵਾਂ ਗੁਰਦੁਆਰਾ, ਕਿਉਂਕਿ ਦੁਬਈ ਦੇ ਵਿੱਚ ਵੇਖੀਏ ਤੇ ਵੱਡੀ ਤਾਦਾਦ 'ਚ ਸਿੱਖ ਕਮਿਊਨਿਟੀ ਮੌਜੂਦ ਹੈ, ਲੇਕਿਨ ਇੱਥੇ ਵਿਆਹ ਕਰਨ ਵਾਸਤੇ ਸਿੱਖਾਂ ਦੇ, ਠੀਕ ਹੈ, ਮੱਥਾ ਟੇਕਣ ਵਾਸਤੇ, ਇਬਾਦਤ ਕਰਨ ਵਾਸਤੇ ਕੋਈ ਜਗ੍ਹਾ ਨਹੀਂ ਸੀ। ਤੇ ਫਾਈਨਲੀ ਇੱਥੇ ਦੁਬਈ ਦੇ ਵਿੱਚ ਇਹ ਜਿਹੜਾ ਗੁਰਦੁਆਰਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਇੱਥੇ ਸਾਰੇ ਸਿੱਖ ਆਉਂਦੇ ਵੀ ਨੇ, ਇੱਥੇ ਦਰਸ਼ਨ ਵੀ ਕਰਦੇ ਨੇ, ਮੱਥਾ ਵੀ ਟੇਕਦੇ ਨੇ ਤੇ ਬਹੁਤ ਬਹੁਤ ਵਧੀਆ ਗੁਰਦੁਆਰਾ, ਬਹੁਤ ਖੂਬਸੂਰਤ ਗੁਰਦੁਆਰਾ ਬਣਿਆ ਤੇ ਵੇਖ ਕੇ ਬਹੁਤ ਵਧੀਆ ਲੱਗਿਆ। ਆਈਮ ਸ਼ੋਰ ਤੁਹਾਨੂੰ ਵੀ ਵੇਖ ਕੇ ਵਧੀਆ ਲੱਗਿਆ ਹੋਵੇਗਾ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਸੀਂ ਵਿਜ਼ਿਟ ਕੀਤਾ ਇਹਦਾ ਜਾਂ ਨਹੀਂ ਕੀਤਾ? ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।